ਇਹ ਕਿੰਨੇ ਫੁੱਟ ਦਾ ਜਿਹੜਾ ਰਾਵਣ ਦਾ ਪੁਤਲਾ ਤਿਆਰ ਹੁੰਦਾ?
ਇਹ 100 ਫੁੱਟ ਦਾ ਹੈਗਾ ਜੀ।
ਪੂਰੇ 100 ਫੁੱਟ ਦਾ?
ਹਾਂਜੀ।
ਤਾਂ ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਜੋ ਰਾਵਣ ਦਾ ਪੁਤਲਾ ਤਿਆਰ ਕਰ ਰਹੇ ਹੋ?
ਸਰ, ਅਸੀਂ ਤਾਂ ਜਦੋਂ ਤੇ ਮਹਾਰਾਜ ਨੇ, ਸਾਡੇ ਤੇ ਛੇਵੀਂ ਪੀੜ੍ਹੀ ਹੈਗੀ ਇਸ ਲਾਈਨ 'ਚ। ਫਰਕ ਪਿਆ ਥੋੜ੍ਹਾ ਜਿਹਾ, ਜਿਹੜਾ ਮੌਸਮ ਦਾ ਖਰਾਬੀ ਕਰਕੇ, ਉਹਦੇ ਕਰਕੇ ਥੋੜ੍ਹਾ ਜਿਹਾ ਫਰਕ ਪਿਆ ਵਾ। ਹਾਂ, ਕਾਫੀ ਫਰਕ ਪਿਆ ਇਸ ਵਾਰੀ। ਸਰ, ਸਾਨੂੰ ਇੱਕ ਮਹੀਨਾ ਹੋ ਗਿਆ ਇੱਥੇ ਲੱਗਿਆ ਹੋਇਆ। ਇੱਕ ਪੁਤਲਾ ਤਿਆਰ ਹੋ ਰਿਹਾ ਹੈ। ਇਹ ਸੁਵਿਧਾ ਜਦੋਂ ਖਿਲਾਰੀ ਦੀ ਨਾ, ਉਸ ਤੋਂ ਬਾਅਦ ਉਹ ਮਹਾਰਾਜ ਨੂੰ ਅਰਦਾਸ ਕਰੀ ਦੀ, ਸਾਡੇ ਕੋਲ ਭੁੱਲ ਚੁੱਕ ਜੋ ਹੋ ਗਈ, ਖਿਮਾ ਕਰੀਂ। ਹੁਣ ਆਪਣੇ ਰੂਪ ਦੇ ਵਿੱਚ ਤੁਸੀਂ ਆ ਗਏ ਹੋ।
ਦੇਸ਼ ਭਰ ਦੇ ਵਿੱਚ ਦੁਸ਼ਹਿਰੇ ਦਾ ਤਿਉਹਾਰ ਬੜੇ ਸ਼ਰਧਾ ਭਾਵ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ। ਉੱਥੇ ਅਸੀਂ ਗੱਲ ਗੁਰੂ ਨਗਰੀ ਦੀ ਕਰੀਏ ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਜਿਹੜੀਆਂ ਤਿਆਰੀਆਂ ਨੇ ਦੁਸ਼ਹਿਰੇ ਨੂੰ ਲੈ ਕੇ ਉਹ ਸ਼ੁਰੂ ਹੋ ਚੁੱਕੀਆਂ ਨੇ। ਜੋ ਰਾਵਣ ਦੀ, ਕਹਿ ਸਕਦੇ ਹਾਂ ਕਿ ਰਾਵਣ, ਕੁੰਭਕਰਨ ਤੇ ਮੇਘਨਾਥ ਦੀ ਜਿਹੜੀ ਇੱਕ ਪੁਤਲਾ ਜਿਹੜਾ ਤਿਆਰ ਕੀਤਾ ਜਾਂਦਾ ਹੈ, ਤਾਂ 100 ਫੁੱਟ ਦੇ ਵੀ ਕਰੀਬ ਜਿਹੜਾ ਹੈ ਪੁਤਲਾ ਇੱਥੇ ਤਿਆਰ ਹੁੰਦਾ। ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਕਾਰੀਗਰ ਜਿਹੜੇ ਨੇ ਲਗਾਤਾਰ ਜੋ ਤਿਆਰੀਆਂ ਦੇ ਵਿੱਚ ਜੁਟੇ ਹੋਏ ਨੇ। ਤਾਂ ਉੱਥੇ ਹੀ ਅਸੀਂ ਜਿਹੜੇ ਇੱਥੇ ਕਾਰੀਗਰ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਜੀ, ਇਹ ਜਿਹੜੀ ਰਾਵਣ ਦਾ ਪੁਤਲਾ ਇੱਥੇ ਤੁਸੀਂ ਤਿਆਰ ਕਰ ਰਹੇ ਹੋ, ਇਹ ਕਿੰਨੇ ਫੁੱਟ ਦਾ ਜਿਹੜਾ ਰਾਵਣ ਦਾ ਪੁਤਲਾ ਤਿਆਰ ਹੁੰਦਾ?
ਇਹ 100 ਫੁੱਟ ਦਾ ਹੈਗਾ ਜੀ।
ਪੂਰੇ 100 ਫੁੱਟ ਦਾ?
ਹਾਂਜੀ।
ਤਾਂ ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਜੋ ਰਾਵਣ ਦਾ ਪੁਤਲਾ ਤਿਆਰ ਕਰ ਰਹੇ ਹੋ?
ਸਰ, ਅਸੀਂ ਤਾਂ ਜਦੋਂ ਤੇ ਮਹਾਰਾਜ ਨੇ, ਸਾਡੇ ਤੇ ਛੇਵੀਂ ਪੀੜ੍ਹੀ ਹੈਗੀ ਇਸ ਲਾਈਨ 'ਚ।
ਛੇਵੀਂ ਪੀੜ੍ਹੀ।
ਹਾਂਜੀ। ਸਾਡੇ ਦਾਦਾ ਜੀ ਨੇ ਕੰਮ ਸ਼ੁਰੂ ਕੀਤਾ ਸੀ ਇੱਥੇ, ਅੱਜ ਮਹਾਰਾਜ ਨੇ ਅੱਜ ਰੋਟੀ ਲੱਗੀ ਹੋਈ ਕਰਦੇ ਪਏ ਆ।
ਤਾਂ ਹਾਲੇ ਤਾਂ ਦੁਸ਼ਹਿਰੇ ਨੂੰ ਕਾਫੀ ਦਿਨ ਹੈਗੇ ਨੇ, ਲੇਕਿਨ ਤਿਆਰੀਆਂ ਪਹਿਲਾਂ ਹੀ ਸ਼ੁਰੂ ਹੋ ਚੁੱਕੀਆਂ ਨੇ।
ਨਹੀਂ ਮਹਾਰਾਜ, ਥੋੜ੍ਹੇ ਦਿਨ, ਹਫਤਾ, 10-15 ਦਿਨ, 10 ਕੁ ਦਿਨ ਹੀ ਰਹਿ ਗਏ ਵਿੱਚ।
ਤਾਂ ਪਹਿਲਾਂ ਕਿੰਨਾ ਕੁ ਉਤਸ਼ਾਹ ਹੁੰਦਾ ਸੀਗਾ, ਤਾਂ ਹੁਣ ਕਿੰਨਾ ਕੁ ਕੰਮ ਦੇ ਵਿੱਚ ਫਰਕ ਜਿਹੜਾ ਪੈ ਗਿਆ?
ਫਰਕ ਪਿਆ ਥੋੜ੍ਹਾ ਜਿਹਾ, ਜਿਹੜਾ ਮੌਸਮ ਦਾ ਖਰਾਬੀ ਕਰਕੇ, ਉਹਦੇ ਕਰਕੇ ਥੋੜ੍ਹਾ ਜਿਹਾ ਫਰਕ ਪਿਆ ਵਾ।
ਇਸ ਵਾਰੀ ਜ਼ਿਆਦਾ ਫਰਕ?
ਹਾਂ, ਕਾਫੀ ਫਰਕ ਪਿਆ ਇਸ ਵਾਰੀ।
ਤਾਂ ਕਿੰਨਾ ਸਮਾਂ ਲੱਗ ਜਾਂਦਾ ਇਹਨਾਂ ਪੁਤਲਿਆਂ ਨੂੰ ਤਿਆਰ ਕਰਨ ਦੇ ਵਿੱਚ?
ਸਰ, ਸਾਨੂੰ ਇੱਕ ਮਹੀਨਾ ਹੋ ਗਿਆ ਇੱਥੇ ਲੱਗਿਆ ਹੋਇਆ।
ਲਗਾਤਾਰ ਇੱਕ ਮਹੀਨਾ ਤੋਂ ਤੁਸੀਂ ਤਿਆਰ ਕਰ ਰਹੇ ਹੋ?
ਹਾਂਜੀ, ਹਾਂਜੀ।
ਤਾਂ ਕਿੰਨੇ ਕਾਰੀਗਰ ਲੱਗਦੇ ਨੇ ਟੋਟਲ?
ਕਾਫੀ, 20-25 ਜਣੇ ਹੈਗੇ ਆ।
20-25 ਜਾਣੇ ਇੱਕ ਪੁਤਲੇ
ਨਹੀਂ, ਹੋਰ ਵੀ ਲੱਗੇ ਹੋਏ ਨਾ। ਸਾਡੇ ਕੋਲ ਢਿਲਵੇਂ ਦਾ ਕੰਮ ਹੈ, tarn taran ਦਾ ਕੰਮ ਹੈ, Amritsar ਦਾ ਕੰਮ ਹੈਗਾ, ਜੰਡਿਆਲੇ ਦਾ ਕੰਮ ਹੈ, ਕਾਦੀਆਂ ਦਾ ਕੰਮ ਹੈਗਾ ਮੇਰੇ ਕੋਲ, ਬਟਾਲੇ ਦਾ ਵੀ ਹੈਗਾ ਵਾ।
ਤੇ ਹੁਣ ਤੱਕ ਸਭ ਤੋਂ ਉੱਚੀ ਜੇ ਕਹਿ ਸਕਦੇ ਆ, ਕਿੰਨੇ ਫੁੱਟ ਦਾ ਰਾਵਣ ਜਿਹੜਾ ਤੁਸੀਂ ਤਿਆਰ ਕਰ ਦਿੱਤੇ?
ਮੈਂ 150 ਫੁੱਟ ਤੱਕ ਦਾ ਬਣਾਈ ਹੋਈ ਹੈ।
150 ਫੁੱਟ ਤੱਕ ਰਾਵਣ?
ਹਾਂਜੀ।
ਤਾਂ ਇਹ ਜੋ ਰਾਵਣ ਤਿਆਰ ਕਰ ਰਹੇ ਆ, ਦੁਰਗਿਆਣਾ ਮੰਦਿਰ ਜਾਣਾ?
ਹਾਂ, ਦੁਰਗਿਆਣਾ ਮੰਦਿਰ ਲਈ ਤਿਆਰ ਹੋ ਰਿਹਾ ਜੀ।
ਤਾਂ ਖਾਸ ਤੌਰ ਤੇ ਕਿਹੜੀਆਂ ਗੱਲਾਂ ਦਾ ਵਿੱਚ ਧਿਆਨ ਰੱਖਿਆ ਜਾਂਦਾ ਹੈ? ਕਿਉਂਕਿ ਜਦੋਂ ਕਾਰੀਗਰ ਇਸ ਚੀਜ਼ ਨੂੰ ਤਿਆਰ ਕਰਦਾ ਹੈ, ਪੁਤਲੇ ਨੂੰ ਤਿਆਰ ਕਰਦਾ ਹੈ, ਕਿਉਂਕਿ ਕਈ ਖਾਸ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੋਊਗਾ।
ਦੇਖੋ ਜੀ, ਇੱਕ ਪੁਤਲਾ ਤਿਆਰ ਹੋ ਰਿਹਾ ਹੈ, ਇਹ ਸੁਵਿਧਾ ਜਦੋਂ ਖਿਲਾਰੀ ਦੀ ਨਾ, ਉਸ ਤੋਂ ਬਾਅਦ ਉਹ ਮਹਾਰਾਜ ਨੂੰ ਅਰਦਾਸ ਕਰੀ ਦੀ, ਸਾਡੇ ਕੋਲ ਭੁੱਲ ਚੁੱਕ ਜੋ ਹੋ ਗਈ, ਖਿਮਾ ਕਰੀਂ। ਹੁਣ ਆਪਣੇ ਰੂਪ ਦੇ ਵਿੱਚ ਤੁਸੀਂ ਆ ਗਏ ਹੋ, ਪੂਰੇ ਸੰਪੂਰਨ ਹੋਣ ਡਏ ਹੋ। ਸਾਡੀ ਜੋ ਖਿਮਾ ਕਰਨਾ, ਮਾਫ ਕਰਨਾ, ਅੱਗੋਂ ਤੁਸੀਂ ਹੁਣ ਆਪਣੇ ਵਿਰਾਟ ਰੂਪ 'ਚ ਆ ਰਹੇ ਹੋ, ਉਦੋਂ ਸਾਨੂੰ ਸ਼ਕਤੀ ਦੇਣਾ, ਬਸ ਉਦੋਂ ਹੀ ਹੁੰਦਾ ਜੀ। ਬਾਕੀ ਹੁਣ ਪੁਤਲਾ ਜਦੋਂ ਇੱਕ ਮੂਰਤੀ ਵੀ ਬਣਦੀ ਹੈ, ਉਹਦੇ ਵਿੱਚ ਵੀ ਸਾਡੇ ਕੋਲ 100 ਗਲਤੀ ਆ, ਪੱਥਰ ਲਈ ਬਣਾਉਂਦੇ, ਉਹ ਵੀ ਕੋਈ ਹੁੰਦੀ ਆ ਉਹਨਾਂ ਕੋਲ।
ਤਾਂ ਜਦੋਂ ਇਹ ਰਾਵਣ ਤਿਆਰ ਕਰ ਲੈਂਦੇ ਹੋ, ਜਾਂ ਫਿਰ ਅਸੀਂ ਪਹਿਲੇ ਸਮੇਂ ਦੀ ਗੱਲ ਕਰੀਏ ਤਾਂ ਪਹਿਲਾਂ ਲੋਕਾਂ 'ਚ, ਕਿਉਂਕਿ ਉਤਸ਼ਾਹ ਤਾਂ ਲਗਾਤਾਰ ਉਦਾਂ ਹੀ ਹੈ, ਲੇਕਿਨ ਪਹਿਲਾਂ ਛੋਟੇ-ਛੋਟੇ ਪੁਤਲੇ ਵੀ ਤਿਆਰ ਕੀਤੇ ਜਾਂਦੇ ਸਨ, ਲੋਕ ਘਰਾਂ ਨੂੰ ਲੈ ਕੇ ਜਾਂਦੇ ਸਨ ਉੱਥੇ ਵੀ ਜਿਹੜਾ।
ਹਾਂਜੀ, ਬਹੁਤ ਤਿਆਰ ਨੇ, ਕੋਈ 4-5 ਦਿਨ ਰਹਿ ਜਾਣਾ, ਉਦੋਂ ਨਿਕਲਨੇ ਆ। ਹਾਲੇ ਕੋਨੇ ਤਿਆਰ ਨਹੀਂ ਹੋਈਆਂ ਇੰਨੀਆਂ। ਤਿਆਰ ਹੋ ਰਹੀਆਂ, ਬਹੁਤ ਜ਼ਿਆਦਾ ਤਿਆਰ ਹੋ ਰਹੀਆਂ ਵਾ।
ਤਾਂ ਕਾਰੀਗਰ ਨੂੰ ਕਿੰਨਾ ਸਮਾਂ ਲੱਗਦਾ ਹੈ? ਜਿੱਦਾਂ ਹੁਣ ਤੁਸੀਂ ਕਿਹਾ ਤੁਹਾਡੀ 6ਵੀਂ ਪੀੜ੍ਹੀ ਹੈ, ਤਾਂ ਤੁਹਾਡੇ ਅੱਗੋਂ ਬੱਚੇ ਵੀ ਇਸੇ ਲਾਈਨ 'ਚ?
ਹਾਂਜੀ ਮਹਾਰਾਜ, ਵੱਡਾ ਬੇਟਾ ਮੇਰਾ, ਉਹ ਛੋਟਾ ਬੇਟਾ ਹੈ, ਆਪਣੇ ਬੱਚੇ ਹੀ ਸਾਰੇ ਹੈ।
ਜੀ, ਤਾਂ ਕਿੰਨਾ ਸਮਾਂ ਕੁੱਲ ਲੱਗ ਜਾਂਦਾ ਹੈ?
ਸਾਨੂੰ ਇੱਕ ਮਹੀਨਾ ਡੇ ਹੋ ਚੱਕਿਆ ਲਗਾਣੇ ਕਿ 15 20 30 40 ਦਿਨ ਲੱਗ ਜਾਂਦੇ ਸਾਨੂੰ ਇਹਦੇ ਵਿੱਚ।
30-40 ਦਿਨ ਲੱਗ
ਹਾਂਜੀ।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇੱਥੇ ਜਿਹੜੀ ਤਿਆਰੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਤਾਂ ਇਹ ਮੁਕੰਮਲ ਕਿੰਨੇ ਦਿਨਾਂ ਤੱਕ ਜਿਹੜੀ ਹੈ ਤਿਆਰੀ ਜਿਹੜੀ ਹੈ ਪੂਰੀ ਹੋ ਜਾਏਗੀ?
ਇਹ ਜੀ ਆਖਰੀ ਦਿਨ ਤੱਕ ਹੀ ਹੁੰਦਾ, ਦੁਸਹਿਰੇ ਵਾਲੇ ਦਿਨ ਹੀ ਪੂਰਾ ਕੰਪਲੀਟ ਹੁੰਦਾ ਵਾ। ਅਸੀਂ ਪਹਿਲੇ ਵੀ ਤਿਆਰ ਕਰਕੇ ਨਹੀਂ ਰੱਖੇ, ਕਿਉਂਕਿ ਕਾਗਜ਼ ਵਰਕ ਹੁੰਦਾ ਨਾ ਜਿਹੜਾ, ਉਹ ਧੁੱਪ ਨਾਲ ਰੰਗ ਫੇਡ ਹੋ ਜਾਂਦਾ ਉਹਦਾ। ਇਸ ਕਰਕੇ ਤਿਆਰੀ ਜਿਹੜੀ ਆ ਸਾਨੂੰ ਆਖਰੀ ਟਾਈਮ 'ਚ ਦੇਣੀ ਪੈਂਦੀ ਹੈ।
ਤੇ ਕਿਹੜੇ ਕਿਹੜੇ ਬੰਬ ਜਿਹੜੇ ਇਸ ਦੇ ਵਿੱਚ ਲਗਾਏ ਜਾਂਦੇ ਨੇ?
ਬੰਬ ਤਾਂ ਉਹੀ ਆ ਜਿਹੜੇ ਆਤਿਸ਼ਬਾਜ਼ੀ, ਜਿਹੜੇ ਰੱਸੀ ਵਾਲੇ ਸੇਬੇ ਚੱਲਦੇ, ਉਹ ਰੱਸੀ ਵਾਲੇ ਆਤਿਸ਼ਬਾਜ਼ੀ ਉਹੀ ਚੱਲਦੇ ਆ।
ਉਹੀ ਵਾਲੇ
ਹਾਂਜੀ, ਆਤਿਸ਼ਬਾਜ਼ੀ ਦਾ ਅਲੱਗ ਹੁੰਦਾ, ਮੇਰਾ ਸਿਰਫ ਪੁਤਲੇ ਦਾ ਕੰਮ ਹੈ, ਆਤਿਸ਼ਬਾਜ਼ੀ ਦਾ ਕੰਮ ਮੇਰਾ ਨਹੀਂ ਹੈਗਾ।
ਜੀ, ਤੁਸੀਂ ਕੱਲੇ ਪੁਤਲੇ ਤਿਆਰ ਕਰਕੇ?
ਮੈਂ ਪੁਤਲਾ ਕਰਕੇ ਤਿਆਰ ਕਰਕੇ ਕੰਪਲੀਟ ਕਰਕੇ ਦਿੰਦਾ ਮੈਂ।
ਤਾਂ ਇਹ ਦੇਖ ਸਕਦੇ ਹੋ ਕਾਫੀ ਲੰਬੇ ਸਮੇਂ ਤੋਂ ਜਿਹੜੇ ਇੱਥੇ ਕਾਰੀਗਰ ਨੇ ਉਹ ਗੁਰੂ ਨਗਰੀ ਦੇ ਵਿੱਚ ਇੱਥੇ ਬੈਠੇ ਨੇ। ਤਾਂ ਇਹਨਾਂ ਵੱਲੋਂ ਦੱਸਿਆ ਗਿਆ ਕਿ ਜੋ 15 ਤੋਂ 20 ਦਿਨ ਜਿਹੜੇ ਆ, ਕਿਉਂਕਿ ਇਸ ਰਾਵਣ ਨੂੰ ਤਿਆਰ ਕਰਨ ਦੇ ਵਿੱਚ ਲੱਗ ਜਾਂਦੇ ਨੇ, ਤਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜੇ ਇੱਥੋਂ ਤਿਆਰ ਕਰਕੇ ਜਿਹੜੇ ਆ ਰਾਵਣ ਦੇ ਪੁਤਲੇ ਜਿਹੜੇ ਇੱਥੋਂ ਭੇਜੇ ਜਾਂਦੇ ਨੇ। ਤਾਂ ਦੁਸ਼ਹਿਰੇ ਦਾ ਤਿਉਹਾਰ ਜ਼ਰੂਰ ਬਿਲਕੁਲ ਕਰੀਬ ਹੈ, ਕਹਿ ਸਕਦੇ ਹਾਂ ਕਿ ਜੋ ਫੈਸਟੀਵਲ ਸੀਜ਼ਨ ਹੈ ਉਹ ਆ ਚੁੱਕਿਆ। ਤਾਂ ਹੁਣ ਕੁਝ ਹੀ ਦਿਨਾਂ ਤੱਕ ਜਿਹੜਾ ਇਹ ਰਾਵਣ ਨੂੰ ਇੱਥੇ ਤਿਆਰ ਕਰਕੇ ਦੁਰਗਿਆਣਾ ਮੰਦਿਰ ਵਿਖੇ ਭੇਜਿਆ ਜਾਊਗਾ, ਜਿਸ ਤੋਂ ਬਾਅਦ ਕਿ ਦੁਸ਼ਹਿਰੇ ਦਾ ਤਿਉਹਾਰ ਬੜੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਜੋ ਆਮ ਲੋਕ ਨੇ ਜਿਹੜੇ ਮੰਦਿਰਾਂ ਦੇ ਵਿੱਚ ਜਾਂਦੇ ਨੇ, ਵਿਸ਼ੇਸ਼ ਤੌਰ ਦੇ ਉੱਤੇ ਇਸ ਦਿਨ ਦੀ ਜਿਨ੍ਹਾਂ ਨੂੰ ਉਡੀਕ ਹੈ, ਕਿਉਂਕਿ ਦੁਸ਼ਹਿਰੇ ਤੋਂ ਬਾਅਦ ਦੀਵਾਲੀ ਦਾ ਤਿਉਹਾਰ ਬਹੁਤ ਹੀ ਨੇੜੇ ਆ, ਤਾਂ ਦੁਸ਼ਹਿਰੇ ਵਾਲੇ ਦਿਨ ਖਾਸ ਤੌਰ ਦੇ ਉੱਤੇ ਇੱਥੇ ਰਾਵਣ ਨੂੰ ਅਗਨੀ ਭੇਟ ਜਿਹੜਾ ਉਹ ਕੀਤਾ ਜਾਏਗਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ ਜਾਵੀ, ਸ਼੍ਰੀ Amritsar ਸਾਹਿਬ।